ਆਇਆ ਨਿੰਦਕਾ ਗੋਲਾ, ਨਾ ਛੱਡੇ ਕੰਧ, ਨਾ ਛੱਡੇ ਖੋਲਾ, ਕੰਨਾਂ ਤੋਂ ਕਰ ਦੂੰ ਬੋਲਾ, ਅੱਖਾਂ ਤੋਂ ਕਰ ਦੂੰ ਅੰਨ੍ਹਾ। ਗੁਰੂ ਘਰ ਦਿਆ ਦੋਖੀਆ, ਹੰਕਾਰੀਆ, ਦੁਸ਼ਟਾ, ਪਾਪੀਆ, ਤੇਰਾ ਗੁਰੂ ਪੰਥ ਖਾਲਸੇ ਨਾਲ ਅੜ ਕੇ ਦਾਅਵਾ ਨਹੀਂ ਪੁੱਗਣਾ। ਅੰਤੋ ਅੰਤ ਨਿਬੜੂ ਸੱਚ, ਰਹਿਣਾ ਨਹੀਂ ਤੋਲਾ ਝੂਠ ਦਾ। ਤੇਰੇ ਬੂਹੇ ਅੱਗੇ ਝਾੜ ਸਿੰਘ ਚੜ੍ਹਨਗੇ, ਸ਼ਿਕਾਰ ਤੇਰਾ ਲੈਣਗੇ ਸੋਝਾ, ਭੰਨਣਗੇ ਸੱਜਾ ਖੱਬਾ ਬੇਈਮਾਨਾਂ ਤੇਰਾ ਮੋਢਾ। 12 ਕੋਹ ਦੀ ਜਾਟ, 24 ਕੋਹ ਦਾ ਪੜਾਅ, ਪੱਟੀ ਮੇਲ ਖਾਨਾ ਖਰਾਬ, ਰੁਲਦਾ ਫਿਰੇਂ ਦੇਸ ਤੇ ਪਰਦੇਸ। ਗੁਰੂ ਘਰ ਦਿਆ ਦੋਖੀਆ, ਜਾਣਾ ਨਾ ਪਾਵੀਂ, ਰਹਿਣਾ ਨਾ ਪਾਵੀਂ, ਖਾਣਾ ਨਾ ਪਾਵੀਂ। ਆਇਆ ਨੁਕਦਾ ਤੇਰੇ ਬਾਲ ਬੱਚੇ ਨੂੰ ਚੁਗਦਾ, ਜਿੱਥੇ ਹੋਏਗਾ ਜਾਏਗਾ ਮਾਰਿਆ। ਪਾਪੀਆ ਨਿੰਦਕਾ ਹੰਕਾਰੀਆ, ਛੱਡਾਂਗੇ ਨਾ ਭੱਜਣ ਜੋਗਾ, ਤੇਰਾ ਜੋੜਾਂ ਤੋਂ ਤੋੜਾਂਗੇ ਗੋਡਾ। ਸੰਤਾਂ ਭਗਤਾਂ ਦੇ ਨਾਲ ਤੂੰ ਪਾਪੀਆ ਵੈਰ ਕਮਾਉਣਾ, ਤੇ ਦੁਸ਼ਟਾਂ ਦੇ ਨਾਲ ਤੇਰਾ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ, ਦਰਗਾਹ ਵਿੱਚ ਮਿਲੇ ਸਜ਼ਾ। ਦੜਿਆ ਰੋ, ਦੜਿਆ ਰੋ, ਪਾਪੀਆ ਤੂੜੀ ਵਾਲੇ ਅੰਦਰ ਵੜਿਆ ਰੋ, ਵੜ ਕੇ ਦਿਨ ਕਾਲਾ ਚਾਰ, ਆ ਗਿਆ 96 ਕਰੋੜੀ ਚੜ੍ਹ ਕੇ, ਲੈ ਜੂ ਬੇਈਮਾਨ ਤੇ ਰੋਡਾ ਭੋਡਾ ਫੜ ਕੇ। ਦੁੜੂ ਦੁੜੂ ਤੇਰੀ ਮੱਤ ਨੂੰ, ਠੂਠਾ ਤੇਰੇ ਹੱਥ ਨੂੰ, ਮੰਗਦਾ ਫਿਰੇਂ ਜਗਤ ਨੂੰ, ਛਿੱਤਰ ਤੇਰੇ ਨੱਕ ਨੂੰ, ਅੱਖੀਂ ਘੱਟਾ ਮੂੰਹ ਵਿੱਚ ਡੱਕਾ, ਬਿੜ ਬਿੜ ਤੱਕੇ ਬੋਲ ਨਾ ਸਕੇ। ਮਾਰਿਆ ਗੁਰੂ ਹਰਰਾਏ ਜੀ, ਗੁਰੂ ਦਸਵੇਂ ਪਾਤਸ਼ਾਹ ਜੀ ਦੇ ਧੱਕੇ। ਬਾਬਾ ਬੁੱਢਾ ਜੀ, ਬਾਬਾ ਵੀਰ ਸਿੰਘਾ, ਬਾਬਾ ਬਿਧੀ ਚੰਦਾ, ਬਾਬਾ ਜੇਠਾ ਜੀ, ਬਾਬਾ ਨਿਗਾਹ ਜੀ, ਗੁਰੂ ਹਰਗੋਬਿੰਦ ਸਾਹਿਬ, ਲਾਹੌਰ ਪਿਸ਼ੌਰ ਦੀਆਂ ਹੱਦਾਂ ਵੱਤਾਂ ਤੋੜ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਕਰਵਾਓ, ਖਾਲਸੇ ਪੰਥ ਦੀ ਜਿੱਤ ਕਰ ਦਿਓ। ਐਸਾ ਗੋਲਾ ਚੱਲੇ ਗੁਰੂ ਹਰਗੋਬਿੰਦ ਸਾਹਿਬ ਜੀ, ਫੜ ਲਓ ਸ਼ਹੀਦੋ ਸਿੰਘੋ, ਜਾਣਾ ਵੀ ਨਾ ਪਾਵੇ, ਰਹਿਣਾ ਵੀ ਨਾ ਪਾਵੇ, ਖਾਣਾ ਵੀ ਨਾ ਪਾਵੇ, ਗੁਰੂ ਘਰ ਦੇ ਦੋਖੀਆ। ਕਰ ਲਓ ਸਿਰ ਨੀਵਾਂ, ਸਤਿ ਸ੍ਰੀ ਅਕਾਲ। ਗੁਰ।